ਜੀ, ਕੀ ਹਾਲ ਹੈ ਸਾਰੇ ਵੀਰਾਂ ਦਾ?
ਫੋਨ ਤਾਂ ਕੀ ਤੂੰ ਜਦੋਂ
ਹੋਰ ਕੀ ਬਾਤ ਕਰਦਾ ਮੇਰੇ ਵੀਰੋ?
ਉਹ ਮੈਂ ਉਹ ਦੁਬਾਰੇ ਦਾ ਫੋਨ ਤਾਂ ਲਾਇਆ, ਮੈਂ ਆਇਆ ਯਾਰ ਛੇਤੀ ਯਾਰ।
ਤੇ ਮੈਨੂੰ ਪਤਾ ਹੀ ਤੈਨੂੰ ਇੱਕ ਗੱਲ ਕਰ ਲਈ।
ਕਬੂਤਰ ਸੈੱਟ ਸਾਰੇ ਵੀਰਾਂ ਦੀ ਕਿਰਪਾ, ਠੀਕ ਆ।
ਮੈਂ ਮੈਂ ਸਾਢੇ ਤਿੰਨ ਵਜੇ ਉੱਠ ਪਿਆ ਸੀਗਾ ਮੈਂ।
ਆਓ ਜੀ, ਕਰਦੇ ਵਲੌਗ ਦੀ ਸਟਾਰਟਿੰਗ, ਠੀਕ ਹੈ।
ਤੂੰ ਮੈਨੂੰ ਫੋਨ ਲਾਇਆ ਤਿੰਨ ਵੱਜ ਗਏ ਨਹੀਂ, ਕਿੰਨੇ ਮਿੰਟ, ਪੈਂਤੀ ਕੁ ਮਿੰਟ, ਚਾਲੀ ਸੀ ਨਾ, ਐ ਨਹੀਂ ਕੋਲ ਆਇਆ।
ਤੇ ਕਰਦੇ ਆ, ਚੱਲਦੇ ਆ ਫੇਰ ਬਾਈ ਤੇ। ਟਾਈਮ ਵੀ ਬੜਾ ਘੱਟ ਹੈ, ਘੱਟ ਆ ਕਿ ਹਾਂ ਘੱਟ ਹੀ ਹੋਇਆ, ਚਾਰ ਹੀ ਵਜੇ ਹਜੇ।
ਮੈਨੂੰ ਲੇਡਾ ਵੀ ਮਾਰ ਮਾਰ ਆਇਆ ਬਸ ਤੂੰ ਆਇਆ ਦੁਬਾਰਾ।
ਆ ਯਾਰ ਓਏ ਚਾਹੀਏ ਕੀ ਹਾਲ ਹੈ
ਚਲੋ ਉੱਠਦੇ ਆ ਯਾਰ,
ਮੈਨੂੰ ਪਤਾ ਤਾਂ ਮੈਂ ਕਰ ਵੀ ਲਿਆਉਂਦਾ।
ਜੀ ਉਹ ਵੀ ਨਾਲ ਪੈ ਗਿਆ। ਇਹ ਉਹਦਾ ਮੂੰਹ ਵੇਖੋ ਵਿਚਾਰੇ ਦਾ।
ਇਹ ਕਹਿੰਦੇ ਹੁਣ ਕਿੱਧਰ ਜਾਂਦੇ ਸੀ?
ਇੱਥੇ ਹੀ ਕੰਜਰ ਜਾ, ਹੁਣ ਮੁੰਡੇ ਗੋਲੇ ਲਾ ਕੇ ਮੈਂ ਐਵੇਂ ਦਿਲ ਕੋ ਛੋਟਾ ਕਰ ਦੇਗਾ। ਹੂੰ, ਉਹੀ ਗੱਲ ਤੇਰੀ ਮਾਂ ਕੁਟਰ ਟੈਨਸ਼ਨ ਨਾਲ ਆ ਗਏ ਜੀ, ਚੱਲੇ ਆ ਤੜਕੇ। ਇੰਨੀ ਸੀ ਕਦੇ ਆਪਦੀ ਬਾਈ ਤੇ ਨਹੀਂ ਗਈ ਜੀ, ਆਈ ਹੈ ਜੀ ਮੌਕੇ ਜਵਾਬ ਚੱਕ ਲੈਂਦਾ ਮੈਂ ਤਾਂ। ਮੈਂ ਲੋੜ ਪੈਂਦੇ ਕਿ ਉੱਥੇ ਉਹ ਕਹੇ ਲੋੜ ਪੈਂਦੀ ਇੱਥੇ ਐਨਕ ਜੀ ਚੱਕ ਲੈ ਤਾਂ ਕਰਕੇ।
ਹਾਂ ਅੱਠ ਨੂੰ ਚੱਕ ਲਿਆ ਮੁੱਕੇ ਤੂੰ।
ਤੇ ਬਾਹਰੋਂ ਕੌਣ ਖੋਲੂਗਾ?
ਏ
ਅੰਦਰੋਂ ਝੰਜ ਲਾਈ ਜਾਂਦੇ ਉਹਨੂੰ ਹੈ ਕਿ ਖੁੱਲਾ?
ਬਾਹਰੋਂ ਖੁੱਲ੍ਹ ਗਈ, ਬਾਰੀ ਖੁੱਲੀ ਸੀ, ਬਾਰੀ ਤੇ ਪੱਟ ਵਿੱਚ ਮੈਂ ਆਇਆ।
ਫਿਰ ਠੀਕ ਹੈ, ਵਾਰੀ ਖੁੱਲੀ ਸੀ। ਆਈ ਖੁੱਲੀ ਪਈ ਸੀ ਉਹ ਚੱਕ ਰਾਤ ਫਿਰ ਪਤਾ ਹੀ ਨਹੀਂ ਲੱਗਿਆ ਨਾ।
ਹਾਂ, ਆਈ ਨਹੀਂ ਖੁੱਲੀ ਹੋਈ। ਮੌਕ ਡਰਿਲ ਨਹੀਂ ਆ, ਮੌਕ ਡਰਿਲ ਨਹੀਂ।
ਚਲੋ ਜੀ, ਚਲੋ ਚਲੋ ਲਿਓ, ਚੱਲ ਅੰਦਰ। ਹਾਂਜੀ, ਪਹੁੰਚ ਗਏ ਜੀ ਦਮਣੀ ਮਾਨ ਵਾਲੇ ਦੀ ਗੇਮ ਤੇ, ਠੀਕ ਹੈ ਕਿ ਨਹੀਂ?
ਸਾਰੇ ਸਾਹਮਣੇ ਸੈੱਟ ਰਹਿਣਾ ਬਈ।
ਹਾਂ, ਵਧੀਆ ਮੈਂ
ਤੂੰ ਜਾ ਕੇ ਨਾ ਸਮਾਨ ਤੇ ਜਾ ਕੇ ਲਾ ਕੇ ਛੱਡ, ਠੀਕ ਹੈ?
ਠੀਕ ਹੈ, ਠੀਕ ਹੈ,
ਮੈਂ ਘਰੇ ਕਬੂਤਰ ਡਾਉਣੇ ਆ ਸਾਹਮਣੇ ਯਾਰ ਪੰਜ ਚਾਰ, ਹੋਰ ਕੋਈ ਚੱਕਰ ਨਹੀਂ। ਮੈਂ ਕਿਹਾ ਘਰੇ ਮਜਬੂਰੀ ਵਾਲੀ ਕੋਈ ਕਰ।
ਠੀਕ ਹੈ,
ਇੱਕ ਹੋਰ ਦੇ ਵੀਰੇ ਆ ਦੇ ਵੱਡਾ
ਓਕੇ। ਆ ਦੇ ਸਾ ਨਹੀਂ ਨਹੀਂ ਵੱਡਾ ਕਿ ਛੋਟਾ ਹੀ ਐ ਵਿਚਾਲੋਂ ਬੰਨਣਾ ਹੈ, ਗੰਢ ਜੀ ਪਾਉਣੀ ਹੈ ਕਿ ਕਿਵੇਂ?
ਇੱਕ ਨਹੀਂ ਪੂਰਾ ਪਾਇਆ ਚੱਕ ਲਾਉਂ
ਚਲੋ ਕਰ ਲਓ, ਕਰ ਲਓ, ਕਰ ਲਓ ਸੈਟਿੰਗ। ਬਸ ਠੀਕ ਆ, ਵੇ ਚੱਲਦੇ ਆ, ਟਾਈਮ ਬਹੁਤ ਹੋ ਗਿਆ। ਉੱਥੇ ਛੇ ਵੱਜ ਕੇ ਪੰਦਰਾਂ ਮਿੰਟ ਤੋਂ ਉਰੇ ਲੱਗ ਜਾਣਾ ਸਹੀ ਘੰਟਾ ਆਪਣੇ ਕੋਲੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਇੱਕ ਮੰਦਿਰ ਕਿਹੜਾ ਸੱਚ ਹੋਏ?
ਕਰੀ ਗੱਲ ਨੂੰ।
ਹਾਂਜੀ, ਚਲੋ ਚੱਲੀਏ ਮਾਤਾ ਦੇ ਮੱਥਾ ਵੀ ਟੇਕ ਲਾ ਮਾਤਾ ਦੇ ਮੰਦਿਰ ਤੇ। ਚਲੋ ਭਾਈ ਚਲੋ, ਬਸ ਪਿੰਡ ਨਾਲ ਹੀ ਰਹਿ ਗਿਆ ਬਾਬਾ, ਉਸੇ ਪਿੰਡ ਬੋਲੀ ਜਾਂਦਾ ਨਹੀਂ ਮੈਨੂੰ ਲੱਗਦਾ, ਜਮਾ ਨਾਲ ਹੀ ਰਹਿ ਗਿਆ।
ਹਾਂ, ਨਾਲ ਹੀ ਆ। ਇਹ ਹੋ ਗਿਆ ਕਿੱਥੇ ਵਜਣੇ?
ਉਹੀ ਤਾਂ ਪਤਾ ਨਹੀਂ ਹੁਣ ਮਗਰ ਜੇ ਲੱਗ ਜਾਏ ਕਿਸੇ ਨਾ ਕਿਸੇ ਦੇ।
ਉਹ ਆਪਣਾ ਸਹਾਰਾ ਹੈਗਾ ਬਾਸ ਜੀ।
ਉਹਨਾਂ ਨੂੰ ਆਏ ਸੀ ਵੀ ਇਹਨਾਂ ਨੂੰ ਪਤਾ ਹੋਊਗਾ, ਬੰਦੇ ਬੜੇ ਮਾਂਤਰਿਕ ਲੱਗਦੇ
ਅੱਛਾ, ਉਹ ਜਾਣਦੇ ਆ ਮੈਨੂੰ ਲੱਗਦਾ।
ਜਾਣਦੇ ਸੀ ਬਟ ਉਹ
ਫੈਨ ਆ ਫਿਰ ਤੇਰੇ ਬਾਲੇ ਤਗੜੇ ਫੈਨ, ਜਿਹੜੇ ਫੈਨ ਮੋਟੇ ਮੋਟੇ।
ਮੋਟੇ ਮੋਟੇ।
ਲਓ ਜੀ, ਪਹੁੰਚ ਚੁੱਕੇ ਹਾਂ ਬਾਜੀ ਤੇ, ਤੇ ਉਹ ਸਾਰੀ ਪਾਣੀ ਦੇਣ ਲੱਗ ਗਏ। ਛੇ ਸਵਾ ਛੇ ਹੋ ਜਾਣਾ। ਇੱਕ ਮਿੰਟ ਖੜਾ ਹੋਣਾ। ਕਬੂਤਰ ਕਿੰਨੇ ਆ ਬਈ ਯਾਰ? ਹੈ ਬਈ ਨੱਬੇ ਨੇੜੇ ਕਬੂਤਰ ਹੈਗੇ। ਠੀਕ ਹੈ, ਸੈੱਟ ਹੈ। ਦੇ ਤੱਕ ਨੂੰ ਪਾਣੀ ਕਬੂਤਰ ਨੂੰ ਦਿੱਤਾ ਜੀ। ਲੈ ਕੱਢ ਲਓ ਕਬੂਤਰੀ ਨੂੰ ਜੀ। ਇੱਧਰ ਨੂੰ ਬੈਠੋ ਮਾੜਾ।
ਕਿੰਨਾ ਦੇਣੇ ਤੁਸੀਂ ਇਹ ਹਿਸਾਬ ਕਿਤਾਬ ਕਰ ਲਾਂਗੇ ਆਪਾਂ ਫਿਰ।
ਓਲੇ ਵੱਜਣ ਲੱਗ ਗਏ ਬਈ, ਬਹੁਤ ਛੇਤੀ ਵੱਜ ਵੇਖੋ। ਆਹ ਦੇ ਵੇਖੋ ਕੋਠੇ ਤੋਂ ਵੱਜਦੇ। ਵਾਹ ਤੇਰੇ ਜਰਾਕੇ ਪਈ ਨੇ ਤੇਰੇ। ਕੱਢ ਕਿੰਨਾ ਦੇਗਾ?
ਕੋਈ ਨਹੀਂ, ਆਪਾਂ ਤਿੰਨਾਂ ਨੂੰ ਇਕੱਠਿਆਂ ਨੂੰ ਮਾਰਾਂਗੇ। ਪੱਚੀ ਦਾ ਪੱਚੀ ਪੰਜ ਪੈ ਗਏ ਨਾ।
ਬੇਲਾ ਸੂਰਜ ਨਿਕਲਣ ਤੋਂ ਪਹਿਲਾਂ ਪਹਿਲਾਂ ਓਲੇ ਵੱਜ ਗਏ ਲਗਭਗ ਹਨਾ। ਸੂਰਜ ਹਜੇ ਪੂਰਾ ਨਿਕਲਿਆ ਨਹੀਂ ਵੈਸੇ, ਥੱਲੇ ਨਿਕਲਦਾ ਹੀ ਆਉਂਦਾ ਇਹ ਤਾਂ ਜਾਣ ਕਰਦਾ। ਤੇ ਇਧਰ ਵੇਖ ਕਾਂ ਹੀ ਹੈ ਫਿਰਦੇ ਸੀ ਚਾਰ, ਵੇਖੋ ਕਬੂਤਰ ਹੀ ਕਬੂਤਰ ਕਰਤੇ ਵਾਧੂ ਹੋ ਗਏ।
ਆ ਦੋਨੇ ਕੱਢ ਲੈਂਦਾ ਕੀ ਹੈ?
ਮੂੰਹ ਤੇ ਹੱਥ ਪਾਉਂਦੀ ਆ।
ਵੀਹ ਹੋ ਜਾਵਾਂਗੇ ਯਾਰ ਕਬੂਤਰਾਂ।
ਲੈ ਵੀ ਗਿਆ ਜਾੜ ਵੇਚਦੀ। ਵਾਹਿਗੁਰੂ ਸਤਨਾਮ।
ਵਾਹਿਗੁਰੂ ਮਾਲਕ ਛੱਡੀ
ਇੱਧਰ ਆਪਣੇ ਮਿੱਤਰ ਹੀ ਦੇਦਾ ਪਾਣੀ ਜੀ ਤੁਸੀਂ ਵੀ
ਦੇ ਦਾ ਦੇ ਦਾ ਬਹੁਤ ਦੇ ਦਾ ਪਾਣੀ ਦਾ ਬਹੁਤ ਦੂਰ ਦੇਤਾ ਚੱਕਰੀ ਕੋਈ।
ਬਹੁਤ। ਮੈਂ ਉੱਧਰ ਖੜਦਾ ਵੀਡੀਓ ਬਣਾਉਣ ਨਾਲ ਜੀ। ਬਰੋ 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 ਜੋ। ਲਓ ਜੀ ਇੱਕ ਦੜਾ ਦਾ। ਓਏ ਮਾਰ ਤੇ ਓਲੇ ਜੀ। ਜੂ ਮਰ ਗਈ ਮਰ। ਓਕੇ ਜੀ, ਵੱਜ ਗਏ ਓਲੇ ਜੀ ਸਾਰਿਆਂ ਦੇ।
ਕਿੱਥੇ ਆ? ਓਕੇ ਆ ਬਈ, ਬਾਦੀ ਬੋਲੇ।
ਨਿਗਾਹ ਮਾਰ ਲਾ ਆ ਗਿਆ।
ਨਹੀਂ ਨਹੀਂ, ਆਪ ਦੇਖ ਲਈਏ ਫਿਰ
ਨਹੀਂ, ਕੋਈ ਦਿੱਕਤ ਨਹੀਂ, ਸੈੱਟ ਆ। ਚੰਗਾ ਹੀ ਕੀਤਾ ਬਹੁਤ ਦਿੱਤਾ। ਪਿੰਡ ਬਣ ਜਾਣਾ ਉਹਨੇ। ਹਾਂਜੀ, ਪਹੁੰਚ ਗਏ ਵਾਪਸ ਘਰੇ। ਆਏ ਓਏ। ਹਾਂਜੀ, ਪਹਿਲਾਂ ਤਾਂ ਆਪਾਂ ਜਲਦੀ ਜਲਦੀ ਕਬੂਤਰ ਨਾ ਲਿਓ ਯਾਰ, ਹੁਣੇ ਤਾਂ ਗਿਆ ਮੈਂ ਘਰੋਂ। ਇਹ ਤਾਂ ਮੋਹ ਵਾਲਾ ਕਰਦਾ ਕੰਜੇ ਦਾ, ਸੱਚੀ ਮੇਰੀ ਮਿੱਠੀ ਹੈ ਇਹ ਮੇਰੇ। ਪੱਕਾ ਪੱਕਾ ਰਹਿ ਗਿਆ ਹੁਣ ਤੂੰ ਮੇਰੇ ਨਾਲ, ਠੀਕ ਹੈ? ਓਕੇ, ਜਿੰਨਾ ਟਾਈਮ ਹੈਗੇ ਆਪਾਂ। ਤੇ ਚਲੋ ਬਈ, ਲੇਟ ਹੋ ਗਿਆ ਟਾਈਮ ਦੇਖੋ ਸੱਤ ਵੱਜ ਕੇ ਬਿਆਲੀ ਮਿੰਟ ਹੋ ਗਏ ਬਈ। ਓਲੇ ਲਾ ਲਿਆ, ਹਜੇ ਵੀ ਠੀਕ ਆ ਆਪਣੇ ਟਾਈਮ ਦੇ ਮੁਤਾਬਕ। ਬਾਜੀ ਤੇ ਓਲੇ ਸ ਕਿੰਨੇ ਵਜੇ ਲੱਗਾ ਬਾਜੀ ਤੇ? ਕਲੱਬ ਵਾਲੀ ਬਾਜੀ ਸੀ, ਪੂਰੀ ਵਧੀਆ ਤਗੜੀ ਬਾਜੀ। ਛੇ ਵੱਜ ਕੇ ਪੰਦਰਾਂ ਮਿੰਟਾਂ ਤੇ ਓਲੇ ਲੱਗ ਗਏ ਬਾਈ, ਤੇ ਛੇ ਪੰਦਰਾਂ ਤੇ ਓਲੇ। ਮੈਂ ਕਮਾਲ ਮੰਨ ਗਿਆ ਯਾਰ, ਮੈਂ ਵੀ ਵਾਹ ਸੈੱਟ ਹੈਗਾ। ਚੱਲ ਮੈਂ ਓਲੇ ਮਾਰਦਾ ਕਰ ਕਬੂਤਰਾਂ ਸਾਰਿਆਂ ਦੇ ਕੱਢ ਕੇ ਯਾਰ। ਤੇ ਛੱਡ ਤੇ ਹੀ ਕਬੂਤਰ ਕਾਫੀ ਹਨਾ, ਹਰੀਆਂ ਕਾਂਤਰਾਂ, ਬਿੱਠ ਕਾਂਤਰਾਂ, ਚਿੱਟਾ ਫੂੰਜੇ ਵਾਲਾ, ਟੂਸੇ ਵਾਲਾ, ਕੱਚ ਕਾਂਤ ਵਾਲੀ, ਤੇ ਕਾਫੀ ਕਬੂਤਰ ਛੱਡ ਰੱਖੇ ਆ। ਹਜੇ ਕੁਝ ਕਬੂਤਰਾਂ ਵਿਹਲੀਆਂ ਨਹੀਂ ਹੋਈਆਂ ਇੱਕ ਦੋ, ਉਹਨਾਂ ਨੂੰ ਬਸ ਦੋ ਚਾਰ ਮਿੰਟ ਜਾਂ ਦਸ ਮਿੰਟ ਕਹਿਣ ਦਾ ਭਾਵ ਵੀ ਲੇਟ ਛੱਡਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਦੱਸਦੇ ਆ ਕੀ ਬਣਦਾ ਹੈਗਾ। ਹਾਂਜੀ, ਤੇ ਤਿੰਨ ਕਬੂਤਰਾਂ ਹੋਰ ਡਾ ਦਾਂਗੇ ਵੀ ਆਪਾਂ, ਠੀਕ ਹੈ, ਥੋੜਾ ਜਿਹਾ ਲੇਟ ਅੱਠ ਕੁ ਵਜੇ। ਤੇ ਬਾਕੀ ਬਸ ਓਕੇ ਆ, ਫਿਰਦੇ ਆ ਸਾਰੇ ਕਬੂਤਰ ਆਪਣੇ ਜਿੰਨੇ ਘਰ ਤੇ ਫਿਰਦੇ ਨੇ ਇੱਧਰ, ਇਹ ਆਪਣੇ ਹੀ ਹੈ ਸਭ। ਦੇਖਦੇ ਹਾਂ ਕੀ ਬਣਦਾ। ਇਹ ਕੋਈ ਜੀ ਬੜੀ ਗੰਜੀ ਆ ਤਾਂ ਉਹ ਮੂੰਹ ਜੋ ਮਰੀ ਜੱਬੜ ਪੁੱਤਰਾ ਜੰਮੀ ਤੀ ਇੰਨੀ ਚੰਗੀ। ਤੇ ਲਾਈਟਾਂ ਲੂਟਾਂ ਹੀ ਬੰਦ ਕਰਕੇ ਬਾਬਾ ਹਜੇ ਨਾ ਸਾਰੀਆਂ ਮੰਨੇ ਚਲੋ ਜਗੀ ਜਾਂਦੀਆਂ A to Z ਕਰਦੇ। ਲਓ ਜੀ, ਇੱਕ ਜਮਾਂ ਨਿਊ ਕਬੂਤਰੀ ਛੱਡ ਰਹੇ ਆ, ਠੀਕ ਹੈ, ਕਾਲੀ ਚੀਨੀ ਥੋੜੀ ਗੁਲਾਬੀ ਕੱਛ ਹੁੰਦੀ ਛੋਟੀ ਹੁੰਦੀ ਦੀ ਹੈ ਨਾ। ਤੇ ਆਹ ਫੋਨ ਫੜੀ ਮਾੜਾ ਜਿਹਾ, ਇੱਕ ਆਪਾਂ ਪ੍ਰੋਸੈਸ ਜਮਾਂ ਵਿਹਲੀ ਜਮਾਂ ਛੱਡ ਦਈਏ
ਸੀਸਾ।
ਇਹ ਏਸੀ ਨਸਲ ਹੈ, ਇਹਨੂੰ ਸਿੱਧਾ ਕਰਾਉਣਾ ਚਾਹੀਦਾ।
ਐ ਨਹੀਂ ਪਤਾ ਛਤਰੀ ਦੀ ਬਈ ਇਹ। ਆਏ ਹਾਏ।
ਭਾਵੇਂ ਤਾਂ ਅੱਗ ਲੱਗੀ ਵਾਲਾ ਨੂੰ ਮਾੜੀ ਜਿਹੀ ਲੱਗਿਆ ਇਹ ਕੱਛ ਰੰਗਿਆ ਨਿਗਾਹ ਰੱਖੀ। ਇੱਕ ਕਬੂਤਰੀ ਹੋਰ ਛੱਡਦੇ ਆ, ਠੀਕ ਹੈ, ਨਵੀਂ, ਦੋਵੇਂ ਗੁਲਾਬੀ ਬਗਲਾ, ਕਾਲੀ ਚੀਨੀ ਪੁੱਤ ਛਤਰੀ ਦੇ ਵਜਾ। ਨਹੀਂ ਕੇਰਾਂ ਤਾਂ ਨਿਕਲਦੀਆਂ ਤੇ ਮੁੜ ਕੇ ਛਤਰੀ ਦੇ ਨਾ ਬੈਠੀ, ਫਿਰ ਟੰਬੇ ਵੇਖੀ ਪੈਂਦੇ ਤੇਰੇ। ਇੱਕ ਬਹਿ ਗਈ ਆਪਣੀ ਜਿਹੜੀ ਨਵੀਂ ਛੱਡੀ ਪਾਸੇ ਰਹੋ ਬਈ ਕੰਜਰ ਦੇ ਦੀ। ਜਮਾਂ ਨਾ ਛਤਰੀ ਦੇ ਬਹਿੰਦੀ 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 ਮੂੰਹ ਪੱਟੀ ਪਈ ਆ ਭੈਣ ਨੇ ਦੀ ਤੇ ਨਿੰਮ ਚ ਬਹਿ ਗਈ ਉੱਥੇ ਬਹਿੰਦੀ ਬਹਿੰਦੀ। ਚਲੋ ਕੋਈ ਦਿੱਕਤ ਨਹੀਂ, ਆਹ ਗੁਲਾਬੀ ਬਗਲਾਂ ਵਾਲੀ ਘਰੇ ਆ ਜਾ, ਇੰਨੇ ਹੀ ਬਹੁਤ ਆਪਾਂ ਨੂੰ, ਠੀਕ ਹੈ ਸਿੱਧੀ। ਫਿਰ ਇੱਕ ਅੱਧੀ ਕਬੂਤਰੀ ਹੋਰ ਕੱਢਦੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕੱਢਾਂਗੇ ਨਵੇਂ ਜਾਨਵਰ। ਸਪੇਅਰ ਵੀ ਛੱਡਤਾ, ਪੂਰਾ ਖੱਦਾ ਪਿਆ ਕਬੂਤਰ, ਦਸ ਪੰਦਰਾਂ ਬਾਰਾਂ ਆਪਣੇ ਘੱਟੋ ਘੱਟ। ਹਾਂਜੀ, ਇੱਕ ਜਾਨਵਰ ਨਵਾਂ ਹੋਰ ਛੱਡਦੇ ਆ, ਹਰੀ ਗੁਲਾਬੀ ਬਗਲ, ਸ਼ਾਹ ਅੱਖਾਂ, ਠੀਕ ਹੈ। ਪੁੱਤ ਬਣੇ ਆ ਜੀ ਘਰੇ ਸਿੱਧਾ। ਮਾੜਾ ਘਰ ਕੁਰ ਦੇਖ ਲਾ, ਉਹੀ ਘਰ ਹੈ ਨਾ, ਕਰ ਲਾ ਚੈੱਕ, ਸਾਰਾ ਸੀਨ ਬਣ ਜਾਂਦੇ ਕਰ। ਇੱਕ ਮਿੰਟ ਕਰ ਲਾ ਕਰ ਲਾ ਕਰ ਲਾ ਕਰ ਲਾ ਕਰ ਲਾ, ਧੜਕਣ ਉਹਦੀ ਬਈ ਕਬੂਤਰ ਦੀ। ਬਹਿ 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 ਬਹਿ, ਛਤਰੀ ਤੇ ਉੱਡ ਗਿਆ ਬਈ ਸ਼ਾਹ ਅੱਖਾਂ। ਕਰੋ ਨਵੇਂ ਕਬੂਤਰ ਉਡਾਤੇ ਤੂੰ ਲਿਓ ਨਹੀਂ ਲਿਓ, ਇਧਰ ਬੈਠ ਜਾ ਕੇ। ਲਓ ਜੀ, ਇੱਕ ਜਾਨਵਰ ਹੋਰ ਕੱਢਤਾ, ਘੋੜੇ ਮੂੰਹਾਂ, ਘੋੜੇ ਮੂੰਹਾਂ ਕੱਢੀ ਤੁਰੀ ਜਾਣੇ, ਕੱਢੀ ਤੁਰੀ ਜਾਣੇ, ਟੈਨਸ਼ਨ ਕੋਈ ਨਹੀਂ ਲੈਣੀ ਜਾਨਵਰਾਂ ਦੀ। ਜਿਹਨੇ ਆਉਣਾ ਸਿੱਧਾ ਆ ਜੇ, ਜਿਹਨੇ ਪਾਸੇ ਨਾਲ ਪਾਸੇ ਆਵੇ, ਕੋਈ ਚੱਕਰ ਨਹੀਂ। ਹੁਣੇ ਕੱਢਾਂਗੇ ਫੇਰ ਹੀ ਸੀਜ਼ਨ ਲੱਗੂ, ਹੁਣ ਬੈਠਿਆਂ ਦਾ ਕੀ ਫਾਇਦਾ ਯਾਰ, ਹਨਾ। ਇੱਕ ਲਾਸਟ ਕਬੂਤਰ ਕੱਢਾਂਗੇ, ਪੱਕੀ ਗੱਲ ਆ, ਇਹ ਤੋਂ ਬਾਅਦ ਨਹੀਂ ਕੱਢਦੇ। ਹਰੀ ਬਗਲ ਮੇਨ ਵੱਡਾ ਚੌਂਹਠ ਵਾਲੇ ਜੋੜੇ ਦਾ ਪੱਠਾ, ਠੀਕ ਹੈ। ਇਹਨੂੰ ਭਾ ਕੇ ਦੇਖਿਓ ਨਾ ਇੱਥੇ ਮੈਂ ਹੌਲੀ ਕਦਨੇ ਬੈਠ ਟਾਈਮ ਤਰ੍ਹਾਂ ਦਾ ਬਹਿ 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 ਬਹਿ। ਵੇਖੀ ਜਿਹੜਾ ਇਹ ਬਹਿ ਕੇ ਉੱਡਦਾ ਨਾ ਕਬੂਤਰ, ਉਹ ਛਤਰੀ ਦੀ ਵੀ ਆ ਜਾਂਦਾ। ਇਹ ਆਪਾਂ ਸਿੱਧਾ ਵਾਲਾ ਮਾਰਨ ਦੀ ਗਲਤੀ ਹੈ ਆਪਣੀ, ਛਤਰੀ ਤੇ ਭਾਗ ਉਡਾਇਆ ਕਰਕੇ ਆਪਾਂ ਪੈਰ ਲਵਾ ਕੇ। ਹਾਂਜੀ, ਤੇ ਇੱਕ ਕਬੂਤਰੀ ਵੀ ਪਿੰਡ ਦੇ ਦੂਜੇ ਪਾਸੇ ਆ ਗਈ ਯਾਰ, ਮਰੀਖੀ ਦੇ ਘਰ ਕੰਨੀ। ਉਹਨੂੰ ਦੇਖਦਾ ਫਿਰਦੇ ਫਿਰ ਮੈਂ ਨੀਵੀਂ ਨੀਵੀਂ ਲੜਦੀ ਲੜਦੀ ਪਹਿਲੀ ਉਡਾਈ ਹਨਾ, ਘੰਟਾ ਮੈਨੂੰ ਲੱਗਦਾ ਮੈਨੂੰ ਐ ਡਿੱਗ ਡੁੱਗ ਨਾ ਪਵੇ ਜ਼ੋਰ ਲਾ ਕੇ ਯਾਰ ਕਬੂਤਰੀ, ਤਾਂ ਹੀ ਥੱਲੇ ਹੋ ਜਾਂਦੀ, ਉਹ ਟੱਪ ਗਈ ਇੱਧਰ, ਇੱਥੋਂ ਹੀ ਟੱਪੀ ਹੁਣੇ। ਚਲੋ ਦੇਖਦਾ ਯਾਰ ਹਨਾ, ਇੱਕ ਹਰੀ ਬਗਲਾ ਨਵਾਂ ਉੱਡਿਆ ਫਿਰਦਾ, ਨਵੇਂ ਕਾਫੀ ਕੱਢਤੇ ਕਬੂਤਰ ਅੱਜ। ਚਲੋ ਕੋਈ ਨਾ, ਕਬੂਤਰੀ ਹੋ ਮੁੜੀ ਹੁੰਦੀ ਇੱਧਰੋਂ ਕੰਨੀ ਤੋਂ, ਫੇਰ ਇੱਧਰ ਦੇ ਆਊਗੀ, ਇੱਧਰ ਦੇ ਆਊਗੀ ਜੱਜ ਬਾਬੇ ਦੇ ਘਰ ਉਹਦੀ, ਠੀਕ ਆ। ਆ ਇੱਧਰ ਦੀ ਨਿਕਲੂਗੀ ਕਬੂਤਰ। ਚਲੋ ਛੱਡੋ ਯਾਰ, ਕੋਈ ਚੱਕਰ ਨਹੀਂ, ਫਿਰਦੀ ਰਹਿਣ ਦੋ, ਠੀਕ ਹੈ ਕਿ ਨਹੀਂ। ਆਪਾਂ ਘਰੇ ਜਾ ਕੇ ਦੂਜੇ ਕਬੂਤਰ ਬਿਠਾਉਣੇ ਹੈਗੇ, ਆਉਣਾ ਹੋਇਆ ਆਜੂ, ਨਹੀਂ ਆਉਣਾ ਇਹਦੀ ਮਰਜ਼ੀ। ਚੰਗੀ ਭਲੀ ਆ, ਕਦੇ ਨੀਵੇਂ ਹੋ ਜਾਂਦੀ, ਕਦੇ ਉੱਚੀ ਹੋ ਜਾਂਦੀ ਹੈ ਯਾਰ, ਇਹਨੂੰ ਕਿਹੜਾ ਘਰ ਨਹੀਂ ਦੀਂਦਾ ਹੈਗਾ ਫਿਰ। ਹਾਂਜੀ, ਇੱਕ ਕਬੂਤਰ ਆ ਗਿਆ ਜੀ ਆਪਣਾ ਚੌਂਹਠ ਸੌ ਵਾਲਾ ਹਰੀ ਬਗਲ ਵਾਲਾ, ਇਹ ਆ ਕੇ ਛਤਰੀ ਤੇ ਬਹਿ ਗਿਆ, ਠੀਕ ਹੈ। ਹੁਣ ਉਹਨੂੰ ਚੋਬਰ ਡਾਉਣ ਗਿਆ ਗੁਲਾਬੀ ਬਗਲ ਵਾਲੇ ਨੂੰ। ਦੋ, ਇੱਕ ਇੱਧਰ ਬੈਠਾ ਸੀਗਾ ਹਰੀ ਗੁਲਾਬੀ ਬਗਲ, ਤਿੰਨ, ਇੱਕ ਦੋਵੇਂ ਗੁਲਾਬੀ ਬਗਲਾਂ ਵਾਲੀ ਕਾਲੀ ਚੀਨੀ ਉਧਰ ਡਿੱਗ ਪਈ, ਬਾਬਾ ਉੱਡ ਕਿਹੜੀ ਉਧਰ ਛੱਡਿਆ, ਕੋਈ ਚੱਕਰ ਨਹੀਂ। ਆਇਆ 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 ਆਇਆ, ਇੱਕ ਮਿੰਟ ਛਤਰੀ ਭੜਕਾ ਲਾ ਬਈ ਮੈਂ ਇੱਥੇ। ਬੈਠ ਗਈ ਸਾਰੇ ਕਬੂਤਰ ਆਪਣੇ, ਠੀਕ ਹੈ। ਲਗਭਗ ਲਗਭਗ ਦੋ ਚਾਰ ਪੰਜ ਛੇ ਸੱਤ ਅੱਠ, ਅੱਠ ਕਬੂਤਰ ਆ ਗਏ ਅੰਦਰ। ਇੱਕ ਕਬੂਤਰੀ ਇਧਰ ਪਾਸੇ ਬੈਠੀ ਹੈ, ਨੌਂ, ਇੱਕ ਉੱਥੇ ਬੈਠਾ ਦਸ, ਇੱਕ ਗਿਆਰਾਂ ਤੇ ਇੱਕ ਬਾਰਾਂ। ਲਗਭਗ ਚਾਰ ਕਬੂਤਰ ਬਾਹਰ ਆ ਆਪਣੇ, ਠੀਕ ਹੈ। ਦੋ ਉਹ ਨਹੀਂ ਵੀਰੇ, ਪੰਜ ਕਬੂਤਰ ਬਾਹਰ ਹੈ। ਇੱਕ ਘੋੜੇ ਮੂੰਹਾਂ, ਇੱਕ ਹਰੀ ਗੁਲਾਬੀ ਬਗਲ, ਇੱਕ ਦੋਵੇਂ ਗੁਲਾਬੀ ਬਗਲਾਂ, ਇੱਕ ਹਰਾ ਟੂਸਾ, ਇੱਕ ਘੰਟ ਕਾਂ ਥੱਲੇ, ਠੀਕ ਹੈ। ਇਹ ਪੰਜ ਕਬੂਤਰ ਬਾਹਰ ਆ, ਬਾਕੀ ਸਾਰੇ ਅੰਦਰ ਹੈ। ਮੈਂ ਸੋਚਿਆ ਹੁਣ ਨਾ ਚੋਬਰ ਪਾਈ ਜਾਂਦਾ ਕੂਲਰ 'ਚ ਪਾਣੀ, ਮੈਂ ਦੋਵੇਂ ਕੂਲਰ ਡੱਟ ਦੇ ਵੀ ਗਰਮੀ ਬਹੁਤ ਹੈ, ਤੇ ਕਬੂਤਰਾਂ ਨੂੰ ਪਾਣੀ ਪੂਣੀ ਪਿਆ ਕੇ ਅੱਜ ਉੱਡ ਕੇ ਆਇਆ ਨਵੇਂ, ਤੇ ਬਦਾਮ ਬਦੂਮਾਂ ਤੇ ਲਾਉਣੇ ਇਹਨਾਂ ਨੂੰ, ਉਹਨਾਂ ਨਾਲੇ ਘਰੇ ਜਾਣਾ, ਰੋਟੀ ਰਾਟੀ ਖਾ ਕੇ ਆਉਣੇ ਆ, ਤੇ ਦਾਣੇ ਦੂਣੇ ਪਾਵਾਂਗੇ ਬਾਅਦ 'ਚ। ਇਹ ਕਬੂਤਰੀ ਹੋਰ ਬਾਹਰ ਸੀ ਬਾਬਿਓ, ਭੁੱਲ ਗਏ।
ਗੁਲਾਬੀ ਟੂਸੇ ਐਂਡ ਹਰੀ ਟੌਰੀ ਖਰਾਬ ਹੋ ਗਈ ਬਈ ਇਹ ਵੀ ਕਬੂਤਰੀ, ਪਾਸੇ ਬੈਠਣ ਲੱਗ ਗਈ ਯਾਰ। ਉਹਦੀ ਚੰਗੀ ਬਹੁਤ ਸੀ, ਡਾਵੀ ਬਹੁਤ ਸੀਗੀ, ਪਰ ਇਹਦੀ ਪਾਸੇ ਬੈਠਣ ਦੀ ਗੱਲ ਬਹੁਤ ਜ਼ਿਆਦਾ ਮਾੜੀ ਹੈ, ਠੀਕ ਹੈ। ਤੇ ਰੱਖੀ ਹੋਈ ਇੱਧਰ ਉਡਾਉਣ ਵਾਲੇ ਕਬੂਤਰਾਂ ਦੇ ਖੁੱਡਿਆਂ 'ਚ ਦਾਣੇ। ਇਹਨਾਂ ਦਾ ਪਾਣੀ ਵੀ ਘੱਟ ਆ ਹਨਾ, ਸਾਫ਼ ਪਿਆ ਪਾਣੀ ਤਾਂ ਸਾਫ਼ ਪੈਣ ਦਾ ਕੋਈ ਚੱਕਰ ਨਹੀਂ, ਪਾ ਦਾਂਗੇ ਵਿੱਚ ਹੋਰ ਐਕਸਟਰਾ ਐਡ ਕਰ ਦਾਂਗੇ। ਤੇ ਬਈ ਬਾਜੀ ਵਾਲੇ ਕਬੂਤਰ ਬਹਿ ਗਏ ਆਪਣੇ, ਦੋਵੇਂ ਹੀ ਬਹਿ ਗਏ, ਸੇਮ ਟਾਈਮ ਤੇ ਬੈਠੇ। ਉਹ ਗੜਬੜ ਮੈਨੂੰ ਲੱਗ ਗਈ, ਪਤਾ ਕੀ ਸੀਗੀ? ਪਹਿਲੀ ਗੱਲ ਤਾਂ ਬਾਈ ਨੇ ਕਬੂਤਰ ਆਪ ਨਹੀਂ ਸਾਂਭੇ, ਦੂਜੀ ਗੱਲ ਬਾਈ ਨੂੰ ਪਤਾ ਹੀ ਨਹੀਂ ਵੀ ਕਬੂਤਰਾਂ ਨੂੰ ਮੰਨ ਕੇ ਚੱਲ ਜਿਹੜੇ ਉੱਥੇ ਬੰਦੇ ਰੱਖੇ ਆ, ਠੀਕ ਹੈ, ਜਿਹੜੇ ਸਾਂਭਦੇ ਆ ਕਬੂਤਰ, ਜਿਹੜੇ ਉਡਾਉਂਦੇ ਆ, ਇੱਕ ਮਿੰਟ ਫੇਰ ਚੱਕਾਂਗੇ, ਉਹ ਬੰਦਿਆਂ ਨੂੰ ਮੰਨ ਕੇ ਚੱਲ ਵੀ ਉਹਨਾਂ ਨੇ ਪਤਾ ਹੀ ਨਹੀਂ ਕੀ ਕੁਛ ਪਾਇਆ ਕਬੂਤਰਾਂ ਨੂੰ, ਠੀਕ ਆ। ਉਹ ਮੈਨੂੰ ਦੱਸਿਆ ਸਾਰਾ ਕੁਝ ਬਾਈ ਨੇ ਵੀ ਕੀ ਗੱਲਬਾਤ ਹੋਈ ਹੋਊਗੀ ਬੈਠਣ ਦੀ। ਦੋਵੇਂ ਕਬੂਤਰ ਸੇਮ ਟਾਈਮ ਤੇ ਬਹਿ ਗਏ ਇਕੱਠੇ, ਇੱਕਦਮ ਹੀ ਤੁਰੇ ਜਾਂਦੇ ਉਹੀ ਚੰਗੇ ਭਲੀ। ਤੇ ਉਹ ਦੱਸਿਆ ਕਹਿੰਦਾ ਵੀ ਆਹ ਗੱਲਾਂ ਬਾਤਾਂ ਹੋ ਗਈਆਂ ਹੋਣਗੀਆਂ, ਕਹਿੰਦਾ ਹੁਣ ਅੱਗੇ ਤੋਂ ਮੈਂ ਆਪ ਸਾਂਭਿਆ ਕਰੂੰ ਕਬੂਤਰ। ਪਰ ਚਲੋ ਕੋਈ ਦਿੱਕਤ ਨਹੀਂ, ਪਰ ਖਰਾਬੀ ਕਰਕੇ ਕਬੂਤਰ ਬੈਠਾ, ਨਹੀਂ ਤਾਂ ਕਬੂਤਰ ਐਂ ਬਹਿੰਦੇ ਨਹੀਂ ਆਹ ਟਾਈਮ ਤੋਂ, ਬੈਠਣ ਦਾ ਹੱਕ ਹੀ ਨਹੀਂ ਕਬੂਤਰ ਦਾ। ਚਲੋ ਸਪੇਅਰ ਵੀ ਛੱਡਤਾ, ਫਿਰ ਦਾਣੇ ਦੂਣੇ ਰੱਖਦੇ ਯਾਰ। ਓਕੇ ਰਿਪੋਰਟਾਂ ਆਪਣੇ ਯਾਰ ਕਬੂਤਰ ਕਿੰਨੇ ਰਹਿ ਗਏ? ਇੱਕ ਤਾਂ ਛਤਰੀ ਦੇ ਬੈਠੇ ਟੂਸਿਆਂ ਵਾਲੀ, ਇੱਕ ਹੋ ਬੈਠਾ ਆਪਣਾ ਬਗਲਾਂ ਵਾਲਾ, ਦੋ, ਇੱਕ ਨਿੰਮ 'ਚ ਬੈਠਾ ਤਿੰਨ, ਤੇ ਇੱਕ ਕਬੂਤਰੀ ਰਹੀ ਫਿਰ ਆਪਣੀ ਇਕੱਲੀ ਗੁਲਾਬੀ ਬਗਲਾਂ ਵਾਲੀ ਪਾਸੇ। ਉਹ ਖਾ ਲਓ ਭੈਣ ਦੀ ਲੜ। ਚੋਬਰ ਨੇ ਕੰਮ ਬਹੁਤ ਖਿੱਚਿਆ ਜੀ, ਤੇ ਦਿਖਾਈਏ ਸਾਨੂੰ ਚਮਤਕਾਰ ਚੋਬਰ ਦੇ। ਇੱਕ ਕਬੂਤਰ ਹੋਰ ਆ ਗਿਆ ਨਾ ਆਪਣਾ, ਹਰੀ ਗੁਲਾਬੀ ਬਗਲ ਵਾਲਾ ਆ ਗਿਆ।
ਹਾਂ, ਉਹ ਤਾੜਤਾ।
ਕਿੰਨੇ ਰਹਿ ਗਏ ਵਾਰ ਗਣਾਈ ਛੇਤੀ ਛੇਤੀ?
ਤਿੰਨ ਚਾਰ।
ਟੂਸਿਆਂ ਵਾਲੀ, ਟੂਸੇ ਵਾਲਾ, ਹਾਂ,
ਹਰੇ ਟੂਸੇ ਵਾਲਾ, ਘੋੜੇ ਮੂੰਹਾਂ ਤੇ ਬਗਲਾਂ ਵਾਲੀ।
ਬਗਲਾਂ ਵਾਲੀ ਤੇ ਇੱਕ ਟੂਸਿਆਂ ਵਾਲੀ। ਚੱਲ ਕੋਈ ਨਾ। ਤੇ ਬਈ ਚੋਬਰ ਨੇ ਖੁੱਡੇ ਵੀ ਸਾਫ਼ ਕਰਤੇ ਨਾ ਯਾਰ। ਆਹ ਨਾ ਜਿਹੜਾ ਅੱਜ ਨੇ ਕੰਮ ਕਰਤਾ, ਇਹਦੇ ਗੁੱਟ ਤੇ ਦੋ ਲਾਉਣੇ ਪੈਣਗੇ ਮੈਨੂੰ ਹੋਰ ਹੈ, ਠੀਕ ਹੈ ਕਿ ਨਹੀਂ?
ਨਾ ਨਾ ਬਾਈ, ਇੱਕ
ਇੱਕ ਓ ਹੋ ਹੋ, ਚੱਲ ਕੋਈ ਗੱਲ ਨਹੀਂ। ਆਹ ਤਾਂ ਯਾਰ ਇੰਨਾ ਮੈਂ ਆਖਣਾ ਜਮਾ ਆਂਡੇ ਉਂਡੇ ਮਾਰੇ ਚਲਾ ਕੇ ਮਾਂ ਆਈ ਕਹਿੰਦਾ ਉੱਠੋ, ਕੀ ਕਰੀ ਜਾਂਦੇ ਹੋ ਹੈ? ਫੋਕੇ ਆਂਡੇ ਬਈ ਉਹੀ ਧਰੀ ਜਾਂਦੀਆਂ ਯਾਰ, ਉਦੋਂ ਅੰਦਰੋਂ ਵੀਕ ਹੋਈ ਜਾਂਦੀਆਂ ਆਪਸ ਵਿੱਚ ਲਾ ਲਾ ਕੇ ਹਨਾ। ਆਹ ਗੱਲ ਬੜੀ ਮਾੜੀ ਹੈ। ਐਨ ਖੁੱਡਾ ਕਰਤਾ ਸਾਫ ਇੱਕ ਨੰਬਰ ਸੈੱਟ ਆ ਕੰਮ। ਤੇ ਬਸ ਜਾਣ ਦੀ ਤਿਆਰੀ ਹੈ, ਬਾਜੀ ਵਾਲੇ ਪਿੰਡ ਜਾਵਾਂਗੇ, ਬੰਦੇ ਵੀ ਲੈ ਕੇ ਆਉਣੇ ਤੇ ਕਬੂਤਰ ਵੀ ਜਾ ਕੇ ਆਉਣੇ ਸਾਡੇ ਕੋਲ ਦੀ। ਬਾਰਾਂ ਵਜੇ ਬਹਿ ਗਏ, ਕਬੂਤਰ ਨਹੀਂ ਮਾੜੇ ਬਈ, ਉਹ ਸਾਂਭੇ ਇੰਨੇ ਕੁ ਜ਼ਿਆਦਾ ਗਲਤ ਸੀ ਨਾ ਕਬੂਤਰ ਤਾਂ ਬਿਠਾ ਹੀ ਬਹੁਤ ਗਲਤ ਮੈਨੇ ਤੜਕੇ ਉਹ।
ਬੰਦੇ ਬੜਾ ਉੱਥੇ ਰਹਿਣ ਮੁੜ ਲੈਣਗੇ।
ਤੇ ਬੰਦੇ ਬੰਦੇ ਹਾਂ ਬੰਦੇ ਸਾਡੇ ਬੰਦੇ ਉੱਥੇ ਰਹਿ ਜਾਣ, ਬੰਦਿਆਂ ਦਾ ਕੋਈ ਚੱਕਰ ਨਹੀਂ, ਕਬੂਤਰ ਲੈ ਕੇ ਆਉਣੇ ਇਸ ਦਾ।
ਉਹਨਾਂ ਨੂੰ ਤਾਂ ਜੰਮ ਕੇ ਆ ਹੀ ਜਾਣਾ।
ਹਾਂ ਹਾਂਜੀ। ਤੇ ਇਧਰ ਬੈਟ ਗੱਲ ਨੂੰ ਵੀ ਰੱਖ ਦੇ ਦਾਂ, ਠੀਕ ਹੈ। ਸੋਰੀ ਭੈਣ ਨੂੰ ਆ ਕੀ ਹੋਇਆ ਅੱਜ ਲੱਗੀ ਪਈ ਸੀ, ਆਊਟ ਹੋ ਜਾਂਦਾ ਜੀ, ਕੋਈ ਗੱਲ ਨਹੀਂ, ਗੁੱਸਾ ਨਾ ਕਰੋ। ਆਇਓ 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 ਬੇਟਾ, ਦੇਖ ਸਪੇਅਰ ਆਉਂਦਾ ਭੱਜਾ, ਇਹਨੂੰ ਪਤਾ ਵੀ ਇਹਨੇ ਬੱਚੇ ਪਾਲਣੇ ਆ ਆਪਦੇ, ਤਾਂ ਹੀ ਟਰੇ ਡੱਟ ਕੇ ਲਿਆਂਦੇ ਇਹਨਾਂ ਵਾਸਤੇ ਆਪਾਂ। ਕੋਈ ਨਾ, ਮੈਂ ਦਾਣੇ ਪਏ ਨੇ ਚੋਬਰ ਮਗਰ ਮਗਰ ਪਾਣੀ ਪਾਉਂਦਾ। ਹਾਂਜੀ, ਤੇ ਇਧਰ ਉਹ ਵੱਡੇ ਕਬੂਤਰਾਂ ਨੂੰ ਵੀ ਰੱਖੀ ਹੈ ਨਾ ਯਾਰ। ਚਲੋ ਛੱਡੋ ਯਾਰ, ਲਾਂਭਾ ਜਿਹਾ ਹੀ ਹੈ ਨਾ ਉਹਦਾ।
ਬਾਈ ਮੈਂ ਗੋਰੇ ਨੂੰ ਕਿਹਾ, ਮੈਂ ਕਿਹਾ ਯਾਰ ਯਾਰ ਭੈਣ ਕਬੂਤਰ ਕਿਵੇਂ ਬੈਕ ਆਪਣੀ ਇੱਕੋ ਟਾਈਮ ਇਕੱਠੇ ਟਾਈਮ ਬੈਠੇ ਹੋਏ ਦੋਵੇਂ ਕਬੂਤਰ ਇਕੱਠੇ ਟਾਈਮ, ਇੱਕ ਮਿੰਟ ਦੇ ਦੂਜੇ ਪਾਸੇ, ਇੱਕ ਮਿੰਟ ਦੇ ਦੂਜੇ ਪਾਸੇ, ਸੇਮ ਟਾਈਮ ਯਾਰ, ਇੱਕ ਮਿੰਟ ਦਾ ਵੀ ਫਰਕ ਨਹੀਂ ਸੀ। ਤੁਸੀਂ ਇੱਥੇ ਹਿਸਾਬ ਲਾ ਲਓ ਵੀ ਕੀ ਹੋਇਆ ਹੋਊ ਕਬੂਤਰਾਂ ਨੂੰ, ਠੀਕ ਹੈ ਕਿ ਨਹੀਂ? ਮੈਂ ਕਿਹਾ ਵੀ ਆਹ ਕੀ ਕਹਿੰਦਾ ਗੋਰਾ ਬਾਈ, ਕਹਿੰਦਾ ਯਾਰ, ਕਹਿੰਦਾ ਮੈਨੂੰ ਕਹਿੰਦਾ ਕਹਿੰਦਾ ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਭੈਣ ਚ ਤੂੰ ਆਇਆ, ਕਹਿੰਦਾ ਤੂੰ ਕਿਹੜਾ ਆਉਣਾ ਹੈ, ਕਹਿੰਦਾ ਜੇ ਕਹਿੰਦਾ ਤੂੰ ਆ ਜੇ ਤਾਂ ਆਪਣਾ ਸੀਜ਼ਨ ਵਧੀਆ ਲੰਘ ਜੇ, ਕਹਿੰਦਾ ਆਪਾਂ ਦਿਖਾ ਦਈਏ ਕੰਮ ਕਰ ਲੋਕਾਂ ਨੂੰ, ਕਹਿੰਦਾ ਠੀਕ ਹੈ ਕਿ ਨਹੀਂ? ਹੁਣ ਮੈਂ ਇੱਥੋਂ ਘਰੋਂ ਛੱਡ ਕੇ ਨਹੀਂ ਜਾਣ ਜੋਗਾ ਬਾਈ ਯਾਰ ਹਨਾ, ਇੰਨਾ ਕੰਮ ਮੇਰੇ ਇਕੱਲੇ ਦੇ ਸਿਰ ਤੇ, ਤੋਂ ਲੀਓ ਹਨਾ, ਮੇਨ ਲੀਓ ਦਾ ਕਹੂ ਹੈ, ਉਹਨੇ ਜੀ ਨਹੀਂ ਲਾਉਣਾ ਮੇਰੇ ਬਿਨਾਂ ਬਈ, ਤਾਂ ਕਰਕੇ। ਨਹੀਂ ਤਾਂ ਆਪਾਂ ਨੂੰ ਤਾਂ ਬਹੁਤ ਚਾਅ ਹੁੰਦਾ ਗੁਰੂ ਸਰ ਜਾਣ ਦਾ, ਪਰ ਫਿਰ ਉਹ ਕਹਿੰਦਾ ਵੀ ਤੂੰ ਪਰਮਾਨੈਂਟ ਮੇਰੇ ਕੋਲੇ ਰਹਿਣ ਲਈ ਆਇਆ, ਕਹਿੰਦਾ ਇੱਥੇ ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਕਿਹਾ ਵੀ ਦੇਖਦੇ ਆ ਚਲੋ ਫਿਰ ਕੀ ਬਣ। ਤੇ ਬਈ ਲੀਓ ਦੀ ਰੋਟੀ ਯਾਰ ਭੁੱਲ ਗਏ ਸੀ ਯਾਰ, ਲੀਓ ਨੂੰ ਵੀ ਸੌਰੀ ਤੇ ਤੁਹਾਨੂੰ ਵੀ ਹਨਾ ਬਈ ਇੰਨੇ ਕੰਮ ਚੁਲਝੇ ਪਏ, ਪ- ਨਾ ਤਾਂ ਆਪ ਖਾਧੀ ਹੈ ਬਈ, ਨਹੀਂ ਇਹਨੂੰ ਵੀ ਭੁ- ਭੁੱਖਾ ਮਾਰਤਾ ਜਵਾਕ ਨੂੰ ਮੈਂ ਤਾਂ। ਆਇਆ ਪੁੱਤ ਆਇਆ, ਭੱਜ ਕੇ ਰੋਟੀਆਂ ਪਾ ਕੇ। ਇੱਕ ਕਬੂਤਰ ਆ ਕੇ ਬਹਿ ਗਿਆ ਛਤਰੀ ਤੇ, ਇਹ ਕਿ- ਆਹ ਹਰੇ ਟੂਸੇ ਵਾਲਾ ਆ ਗਿਆ। ਗਿੱਲ ਕੇ ਘਰੇ ਆਏ ਆ ਜੀ ਚੰਨੂ ਵਾਲਿਆਂ ਦੇ, ਆਪ ਤਾਂ ਹੈ ਨਹੀਂ ਘਰੇ, ਪਰ ਪੂਰਾ ਮਾਨਤਨ ਹੋ ਰਿਹਾ ਬਈ ਇੱਥੇ। ਕੈਪਸੂਲ ਲੈਣ ਆਏ ਸੀ ਰਿਕਵਰੀ ਵਾਲੇ ਕਬੂਤਰਾਂ ਦੇ, ਜਿ- ਲੋੜ ਸੀ ਥੋੜੀ, ਸੈੱਟ ਆ ਕੰਮ ਪੂਰਾ। ਹਾਂਜੀ, ਪਹੁੰਚ ਗਏ ਜੀ ਥੋੜੇ ਜਿਹੇ ਰਿਕਵਰੀ ਕੈਪਸੂਲ ਲੈ ਕੇ ਮੇਰੇ ਵੀਰੋ। ਹਜੇ ਬਾਜੀ ਵਾਲੇ ਪਿੰਡ ਜਾਣਾ ਹੈ, ਪਤਾ ਨਹੀਂ ਗੁਰੂ ਸਰ ਜਾਣਾ ਹੈ, ਦਿਨੇ ਰਹਿਣੀ ਬਣੀ। ਤੇ ਚੱਲੇ ਆ ਜੀ ਬਾਜੀ ਵਾਲੇ ਪਿੰਡ, ਹਜੇ ਦੁਕਾਨ ਹੈ
ਉਹ ਅੰਦਰ ਆਪ ਗੇਟ ਲਾਏ ਉਹ ਲੱਤਾਂ ਮਾਰੀ ਜਾਂਦਾ।
ਆ ਜਾ ਓਏ, ਕੋਲ ਗਿਆ ਗਲਤੀ ਨਾਲ ਕਿਤੇ ਅੰਦਰ ਆਏ, ਖੋਲੀ ਦੇਖ ਕੇ ਝੱਟ ਭੱਜ ਗਿਆ ਹੁਆ ਇਹ ਦੇਖੀ ਆਉਂਦਾ। ਆ- ਆਇਆ ਉਰੇ ਆ ਲਿਓ ਆਇਆ ਆਇਆ ਆਇਆ, ਬਸ ਬਸ। ਖਰਚਾ ਬਹੁਤ ਹੈ ਮੇਰੇ ਵੀਰੋ, ਠੀਕ ਹੈ। ਮੈਂ ਦੋ ਦੋ ਤਿੰਨ ਤਿੰਨ ਮੋਟਰਸਾਈਕਲਾਂ ਦਾ ਤੇਲ ਪੂਰਾ ਕਰਨਾ, ਠੀਕ ਹੈ। ਕੱਲੇ ਬੰਦੇ ਨੇ ਦੋ ਦੋ ਤਿੰਨ ਤਿੰਨ ਮੋਟਰਸਾਈਕਲਾਂ ਦਾ ਤੇਲ ਪੂਰਾ ਕਰਨਾ ਰੋਜ਼ ਦਾ, ਪੰਜ ਸੱਤ ਸੌ ਦਾ ਹਨਾ, ਹੋਰ ਖਰਚੇ ਤੇ ਰੋਜ਼ ਹਰ ਕੇ ਆਉਣਾ ਬਹੁਤ ਹੀ ਵੱਡੀ ਗੱਲ ਹੈ ਮੇਰੇ ਵੀਰੋ, ਠੀਕ ਹੈ। ਇਹ ਕੋਈ ਜਿਗਰੇ ਵਾਲਾ ਹੀ ਕਰ ਸਕਦਾ ਹੈ, ਠੀਕ ਹੈ। ਸਾਡੇ ਵਰਗਾ ਸੱਚੀ ਬਹੁਤ ਬਹੁਤ ਘਾਟੇ ਚੱਲ ਰਹੇ ਆ, ਬਹੁਤ ਘਾਟੇ ਸੱਚੀ, ਨਜਾਇਜ਼ ਘਾਟੇ 'ਚ ਨਹੀਂ ਹੈ। ਨਹੀਂ ਮੇਰੀ ਲੁੱਕ ਤਾਂ ਚੱਲ ਘੈਂਟ ਆ, ਲੁੱਕ ਤਾਂ ਭ- ਭੈਣ ਹੀ ਹੋਵੇ, ਲੁੱਕ ਤਾਂ ਬਈ ਰਹੂਗੀ। ਮੇਰੀ ਗੱਲ ਸੁਣ ਲਾ, ਲੁੱਕ ਲੱਕ ਨਹੀਂ ਵੇਂਦੇ ਹੁੰਦੇ, ਪੈਸਾ ਚੱਲਦਾ ਅੱਜ, ਲੁੱਕ ਨਹੀਂ ਚੱਲਦੀ। ਸਹੀ ਗੱਲ ਦੱਸਦਾ ਮੈਂ ਕਿ ਉਹ ਬਹੁਤ ਲੱਗਦਾ ਵੀ ਬਹੁਤ ਜ਼ਿਆਦਾ ਖਰਚਾ ਹੈ ਤੇ ਇੰਨੇ ਘਾਟੇ ਜਾਣਾ ਵੀ ਪੁੱਛਣਾ, ਕਰਜ਼ਾ ਹੋਏ ਪਏ ਆ। ਪਰ ਫਿਰ ਵੀ ਛੱਡਾਂਗੇ, ਬੇਸ਼ਰਮ ਅਸੀਂ ਮੋਟੇ ਅੱਕੇ। ਚਲੋ ਬਈ ਠੀਕ ਆ ਜੀ, ਪਹੁੰਚ ਗਏ ਲਗਭਗ ਉਹ ਪਿੰਡ ਹਨਾ ਆਪਣਾ ਖਾਨੀ ਕੀ ਢਾਬ। ਮੈਂ ਸਪੈਸ਼ਲ ਇਹ ਪਿੰਡ ਆਇਆ ਖਾਨੀ ਕੀ ਢਾਬ ਸਪੈਸ਼ਲ, ਬਾਈ ਗੁਰ ਨੂੰ ਕਹਿ ਕੇ ਵੀ ਮੈਂ ਕਬੂਤਰ ਛੱਡਣੇ ਆ ਤੇ ਇਸੇ ਕੜਮੇ ਨੇ ਥੱਲੇ ਬਾਰਾਂ ਵਜੇ ਨੂੰ ਵਾਹ ਦੇ ਦੋਵੇਂ ਆਏ ਆ, ਮੰਨਦਾ। ਚਲੋ ਚੱਲਦੇ ਆਂ ਬਾਈ, ਪਿੰਡ ਨੇੜੇ ਹੀ ਆ ਗਿਆ, ਫਿਰ ਦੱਸ ਦਿਓ ਤੇ ਚੱਲ ਕੇ ਗੱਲਬਾਤ ਕਰ। ਚਲੋ ਜੀ ਚੱਲੀਏ, ਲੈ ਕੇ ਦੋਵੇਂ ਜਾਨਵਰ ਆਪਣੇ।
ਪਿੰਜਰਾ ਹੈ ਨਹੀਂ ਯਾਰ, ਮੂਕੇ ਚ ਵਲੇਟਣੇ ਪੈਣਗੇ।
ਆਪਾਂ ਚੱਲ ਗਏ ਫਿਰ ਆਪਣਾ ਬਾਹਰ।
ਕਾਹ ਤੇ ਆਏ ਦੇ ਨਾਲ ਜਮਣੀ ਨਾਲ ਚ- ਆਪਾਂ ਚੱਲ ਪਾ ਚੱਲਦੇ ਆਂ। ਆ ਬੈਠੇ ਓਏ, ਆਇਓ ਤੁਸੀਂ। ਆਇਆ ਤੇਰਾ ਬਾਹਰ ਖੜਾ ਚਾਬੀ। ਇੱਕ ਮਿੰਟ, ਚੱਲਦੇ ਆਂ। ਕਿੰਨੇ ਜਣੇ ਚ ਹੋ ਗਈ ਬਾਜੀ ਸੱਚ?
ਤਿੰਨਾਂ ਚ ਹੋਈ ਆ।
ਤਿੰਨ ਤਿੰਨ ਨੰਬਰ ਸੀ ਕਿ ਤਿੰਨਾਂ ਚ ਹੋ ਗਈ?
ਤਿੰਨ ਤਿੰਨ ਨੰਬਰ ਵੀ, ਤਿੰਨ ਨੰਬਰ ਵੀ।
ਨੰਬਰ ਵੀ ਬਣਾਇਆ। ਨਾਮ ਕੀ ਸੀਗਾ?
ਕੱਪ, ਤਿੰਨ ਕੱਪ।
ਸਿਰ ਕੱਪ ਸੀ ਜੀ। ਆ ਕੱਪਾ ਪਿੱਛੋਂ ਹੀ ਜਿੱਦਾਂ ਸੀਗਾ ਕੱਪ ਦਾ ਗਿੱਦੜ ਵੀ ਬਣਾ ਲਾਂਗੇ ਹੈ। ਹਾਂ, ਚਲੋ ਚੱਲ ਗਏ ਬੇਟ। ਹਾਂਜੀ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ।
ਫਿਰ ਗੱਡੀ ਚੱਲਾਂਗੇ।
ਠੀਕ ਹੈ। ਹਾਂਜੀ, ਰਮੋਲਦੀਪ ਵੀ ਨਾਲ ਪੂਰੀ ਸਪੋਰਟ ਕਰ ਰਿਹਾ, ਮੁਕਤਸਰ ਵਾਲਾ ਮੁੰਡਾ। ਇਹਨੂੰ ਵੀ ਲੈ ਕੇ ਚੱਲਦੇ ਆ ਬਾਈ ਗੋਰੇ ਕੋਲੇ ਗੁਰੂ ਸਾਹਿਬ, ਇਹਨੂੰ ਵੀ ਕਰਾਉਣਾ ਦਰਸ਼ਨ ਕਬੂਤਰਾਂ ਦੇ ਤੇ ਸਾਡੇ ਉਸਤਾਦ ਦੇ। ਠੀਕ ਹੈ ਕਿ ਨਹੀਂ? ਹਾਂ, ਉਸਤਾਦ ਵੀ ਹੈ, ਭਰਾ ਵੀ ਹੈ, ਸਾਰਾ ਕੁਝ ਹੀ ਹੈ। ਕੈਮਰਾ ਬੜਾ ਹੋਇਆ ਮੈਂ ਬੜਾ ਰਜਾ ਯਾਰ, ਚਲੋ ਛੱਡੋ। ਉਹ ਗਾਂ ਦੋ ਛਪਰੀ ਵੀ ਆਂਦੇ ਸਾਡੇ, ਉਹ ਵੀ ਦਿਖਾ ਦਿੰਦੇ ਹੈ। ਇਹ ਹੈ ਛਪਰੀ ਨੰਬਰ ਇੱਕ, ਸਹੀ ਹੈ ਨਾ?
ਹਾਂ।
ਇਹ ਫੁਕਰੇ ਆ, ਇਹਨਾਂ ਦੇ ਕੋਲ ਦੀ ਰੇਸ ਮਾਰ ਕੇ ਟਪਾ ਦੇ, ਇਹ ਤੇ ਸੁਗੰਢ ਪਾ ਲੈਣਗੇ। ਲਓ ਜੀ, ਇੱਧਰ ਵੀ ਜ਼ੋਰ ਲੱਗਿਆ ਪਿਆ। ਓਏ ਆ ਗਈ ਸੀ, ਆ ਗਈ ਸੀ, ਲੱਗੀ ਤੇ ਆਉਂਦੇ ਆ, ਸਿਆਣੀਆਂ ਹਨਾ।
ਨਾ ਬਹਿ ਗਈ ਸੀ।
ਕਿਹਦੇ ਉਹ ਵੈ ਤਾਂ ਗਈ ਸੀ ਆ ਬਲ। ਰੋਕ ਦੇ, ਰੋਕ ਦੇ, ਰੋਕ ਦੇ। ਹਟ ਜਾ, ਹਟ ਜਾ ਬਈ, ਪੂਰਾ ਜ਼ੋਰ ਲੱਗਾ ਪਿਆ। ਬਾਜੀ ਤੋਂ ਆ ਕੇ ਹੁਣ ਆ ਕੰਮ ਤੇ ਲੱਗ ਗਏ। ਨਵੇਂ ਕਬੂਤਰ ਛੱਡਿਆ ਬਾਈ ਜਾਂਦੇ ਚੋਬਰ, ਠੀਕ ਹੈ ਕਿ ਨਹੀਂ? ਆਹ ਆਉਂਦੀ ਲੜਦੀ, ਕਹਿੰਦੇ ਕੀ ਰੰਗ ਇਹਦੇ ਚੱਲ ਰਹਾ ਬਈ। ਦੇਖੀ ਮੁਕਾਬਲ ਗਏ ਚੱਬ ਜਾ ਓਏ। ਨਹੀਂ ਨਹੀਂ, ਬੜਕਾ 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 ਪਾਸੇ ਬਾਈ ਬਾਤੀ। ਸਮਾਨ ਚੱਕ ਲੈ ਸਾਰਾ ਵੀ ਆਪਣਾ। ਚਲੋ ਠੀਕ ਹੈ ਬਾਈ ਜੀ, bye bye bye, happy birthday. ਸੱਚੀ ਸੱਚੀ ਮੁੱਚੀ ਬਈ ਰਾਮੇ ਨੂੰ ਨਾ ਸਾਰੇ ਜਾਣੇ ਕਮੈਂਟਾਂ 'ਚ ਹੈਪੀ ਬਰਥਡੇ ਜਰੂਰ ਕਿਹੋ। ਮੇਰੇ ਵੱਲੋਂ ਹੈਪੀ ਬਰਥਡੇ, ਪਰ ਲੇਟ ਮੈਨੂੰ ਪਤਾ ਨਹੀਂ। ਬਾਏ ਬ੍ਰਦਰ ਜੀ, ਓਕੇ ਓਕੇ, ਤੜਕੇ ਫੇਰ ਮਿਲਦੇ ਆ ਬਾਜੀ ਤੇ। ਚਲੋ ਚੱਲ ਗਏ, ਬਹੁਤ ਟਾਈਮ ਹੋ ਗਿਆ, ਦਿਨ ਸਿਪ ਗਿਆ ਭਾਈ। ਚਲੋ ਚਲੋ ਚਲੋ, ਉਹ ਰਾਤ ਹੋ ਗਈ। ਓਕੇ ਜੀ, ਠੀਕ ਹੈ। ਸਾਰੇ ਬੰਦੇ ਵੀ ਘਰੋਂ ਘਰੀ ਵਾੜ ਤੇ ਵਾਦਾ ਵੀ ਨਹੀਂ ਰਹਿ ਗਿਆ, ਇਹਨੂੰ ਵੀ ਛੱਡ ਕਰਨਾ। ਓਕੇ ਚੋਬਰਾ, ਜਾ ਵੜਾ ਘਰੇ ਟਾਈਮ ਨਾਲ। ਹਾਂ, ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਟਾਈਮ ਹੋ ਗਿਆ ਜੀ ਅੱਠ ਪੰਜਾਹ। ਚਲੋ ਜੀ, ਹਾਂਜੀ, ਪਹੁੰਚ ਗਏ ਘਰੇ। ਲਾਈਟ ਹੈ ਨਹੀਂ ਓਏ। ਕੀ ਯਾਰ, ਇਹਦੇ ਮੌਕ ਡਰਿਲ ਦੀ ਦੇਣਾ ਭੈਣ ਦੀ। ਚੱਲ ਛੱਡੋ ਯਾਰ ਹਨਾ, ਹੁਣ ਕਿਸਮਤ ਪਰਖਦੇ ਆ। ਤਿੰਨ ਕਬੂਤਰ ਬਾਹਰ ਸੀ, ਟੂਸਿਆਂ ਵਾਲੀ, ਬਿੱਠ ਵਾਲਾ ਤੇ ਬਗਲਾਂ ਵਾਲੀ।
ਚੱਲ
ਦੇਖਦੇ ਆ ਵੀ ਤਿੰਨਾਂ ਚੋਂ ਇੱਕ ਵੀ ਆਇਆ ਕਿ ਨਹੀਂ। ਸਿੱਧੇ ਹਿਸਾਬ ਨਾਲ। ਆ ਗਈ ਲਾਈਟ ਓਏ।
ਐਡੇ ਕੰਮ।
ਲਿਓ, ਕੀ ਹੋ ਗਿਆ ਓਏ? ਆ ਗਿਆ ਕੰਜਰ ਦਿਆ, ਉਰੇ ਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਬਾਹਰ ਤੇ ਕਰ ਮੈਂ। ਆ ਗਈ, ਆ ਗਈ, ਵੇਖ ਆਪਾਂ ਹੀ ਲਾਈਟ ਆ ਗਈ, ਚਮਤਕਾਰੀ ਬਾਬਾ। ਹਾਂਜੀ, ਤੇ ਕਿਰਾਂ ਸਾਰੇ ਘਰ ਚ ਜਾਗਮਗ ਜਾਗਮਗ ਕਰ ਲਗਿਆ। ਆ ਗਿਆ ਓਏ, ਆ ਗਿਆ ਕੰਜਰ ਦਾ। ਕਿਉਂ ਵੀੜੀ ਯਾਰ, ਚੱਲ ਨਹਾਉਣਾ ਹੀ ਆ ਹੁਣ ਤਾਂ। ਆ ਜਾ, ਆ ਜਾ। ਓਏ ਮੇਰੀ ਮਿੱਟੀ ਬੜਾ ਮੂੰਹ ਕਰਦਾ ਕੰਜਰ ਦਾ ਹਨਾ। ਉਹ ਮਾਰ ਭੁੱਖੇ ਤਾਂ ਪਰ ਮੂੰਹ ਫਿਰ ਵੀ ਕਰਦਾ ਇਹ। ਬਣ ਗਈ ਗੱਲ, ਬਣ ਗਈ ਬਈ। ਕਬੂਤਰ ਦੋ ਤਿੰਨ ਆ ਇੰਨੇ ਗੱਟੇ ਕਿਹਨੇ ਖਿਲਾਰੇ ਆ ਓਏ?
ਅੱਛਾ ਠੀਕ ਹੈ ਬਈ, ਮੈਨੂੰ ਪਹਿਲਾਂ ਤਾਂ ਚੜ ਕੇ ਵੇਖ ਕੇ ਆਉਣ ਦੇ ਵੀ ਤਿੰਨ ਕਿਹੜੇ ਕਿਹੜੇ ਆਏ ਆ। ਤੇ ਇਹ ਇਹ ਜੇ ਇਹ ਦੋ ਕਬੂਤਰ ਆ ਗਏ ਆਪਣੇ, ਖੜਦਾ ਇੱਕ ਤਾਂ ਹੀ ਨਹੀਂ ਪਤਾ ਬਾਹਰ ਕਿੰਨੇ ਐ। ਜੇ ਦੋ ਕਬੂਤਰ ਆਏ ਹੋਏ ਆਪਣੇ ਮਤਲਬ, ਤਾਂ ਫਿਰ ਇੱਕ ਕਬੂਤਰੀ ਬਾਹਰ ਹੈਗੀ ਆਪਣੀ, ਆਪਣੇ ਤਿੰਨ ਬਾਰਾਂ ਮੁੱਕਦੀ ਗੱਲ ਆਈ ਯਾਰ। ਓਹੋ, ਜਿਹੜੀ ਚਾਹੀਦੀ ਸੀ ਬਈ ਉਹੀ ਨਹੀਂ ਆਈ। ਘੋੜੇ ਮੂੰਹ ਆ ਗਿਆ ਤੇ ਟੂਸਿਆਂ ਵਾਲੀ ਆ ਗਿਆ ਆਪਣੀ, ਠੀਕ ਹੈ। ਭੈਣ ਬਗਲਾਂ ਵਾਲੀ ਯਾਰ, ਵੱਡੇ ਕਬੂਤਰ ਦੀ ਪੱਠੀ ਸੀ, ਵੱਡੇ ਕਬੂਤਰ ਦੀ ਪੱਠੀ ਨਹੀਂ ਆਈ ਜਿਹੜੀ ਚਾਹੀਦੀ ਸੀ ਬਗਲਾਂ ਵਾਲੀ। ਟੂਸਿਆਂ ਵਾਲੀ ਆ ਗਈ, ਘੋੜੇ ਮੂੰਹ ਆ ਗਿਆ। ਮੈਨੂੰ ਪਤਾ ਸੀ ਉਹ ਨਹੀਂ ਆਉਂਦੀ। ਚੱਲ ਕੋਈ ਨਾ ਯਾਰ, ਠੀਕ ਆ ਵਾ, ਆ ਗਈ ਕੱਲ ਨੂੰ ਵੇਖਾਂਗੇ, ਕੀ ਪਤਾ ਕੀ ਬਣਦਾ ਹਨਾ। ਹਾਂਜੀ, ਆ ਗਏ ਇੱਧਰਲੇ ਘਰੇ। ਲਿਓ ਵਾਸਤੇ ਰੋਟੀ, ਲੱਸੀ, ਦਾਲ ਲੈਂਦੀ। ਆਪਦੀ ਵੀ ਤੁਹਾਡੀ ਭੈਣ ਡੁੱਲੀ ਜਾਂਦੀ ਆ ਓਏ, ਆਪਦੀ ਵੀ ਬੱਸ ਹੋਈ ਪਈ ਆ। ਅੱਧੀ ਦਾਲ ਰਾਹ ਰੋਹ ਲੈਂਦੀ, ਅੱਧੀ ਲੱਸੀ ਰੋਹ ਲੈਂਦੀ ਹੈ ਨਾ। ਮਸਾਂ ਹੀ ਆਇਆ ਤੁਰ ਕੇ, ਸੌਣ ਲੱਗੇ ਅੱਖਾਂ ਮੂੰਹ ਦੇਖ ਲਓ ਮੇਰਾ ਵੀ ਕੀ ਹਾਲ ਹੋਇਆ ਪਿਆ ਨਾ। ਐਂ ਲੱਗਦਾ ਵੀ ਡਿੱਗੂ ਮੈਂ, ਨਸ਼ੇੜੀਆਂ ਨਾਲੋਂ ਭੈੜਾ ਹੋਇਆ ਪਿਆ ਕੰਮ ਮੇਰਾ। ਤਿੰਨ ਦਿਨਾਂ ਦਾ ਨੀਂਦਰਾ ਬਈ, ਦੋ ਤਿੰਨ ਦਿਨਾਂ ਦਾ ਨੀਂਦਰਾ, ਭੱਜਾ ਦੌੜੀ ਰਾਤ ਨੂੰ। ਹਾਂ, ਕੀ ਹੋਇਆ, ਬਸ ਉਹਦੀ ਐਂਡਿੰਗ ਕਰਦੇ ਆ। ਡਿੱਗੂ ਡਿੱਗੂ ਹੋਈ ਜਾਂਦੀ ਮੇਰੇ, ਸੌਣ ਲੱਗੇ। ਮੈਂ ਕਿਹਾ ਮੈਂ ਤਾਂ ਬੈੱਡ ਭਾਲਦਾ ਕਿੱਥੇ ਗਿਆ, ਤੜਕੇ ਤੱਕ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ ਅੱਗੇ ਬਾਹਰ। ਗੱਲ।